ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਦੇਖੋ ਜੀ, ਆ ਹੈਗਾ ਜੀ ਸਾਡੇ ਰੋ- ਰੋਪੜ ਸ਼ਹਿਰ ਦਾ ਸਤਲੁਜ ਦਰਿਆ, ਤੇ ਸਤਲੁਜ ਦਰਿਆ ਦੇ ਉਸ ਪਾਰ ਹੈਗਾ ਹੈ ਜੀ ਟਿੱਬੀ ਸਾਹਿਬ, ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ। ਤੇ ਤੇ ਤੁਸੀਂ ਵੀ ਕਰੋ ਜੀ ਦਰਸ਼ਨ। ਤੇ ਅੱਜ ਔਰ ਕੱਲ੍ਹ ਦਾ ਸੋਲਾਂ ਮਈ ਔਰ ਸਤਾਰਾਂ ਮਈ ਦਾ ਇਤਿਹਾਸ ਮੈਂ ਆਪਣੀ YouTube channel ਤੇ Facebook ਤੇ ਪੇਜ ਤੇ ਪਾਇਆ ਹੋਇਆ ਹੈ, ਤੁਸੀਂ ਜਾ ਕੇ ਵੇਖ ਸਕਦੇ ਹੋ। ਤੇ ਹੋ ਸਕੇ ਤਾਂ ਅਸੀਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗੇ ਤੇ ਉਨ ਸ਼੍ਰੀ ਟਿੱਬੀ ਸਾਹਿਬ ਦਾ ਇਤਿਹਾਸ ਵੀ ਦੱਸਾਂਗੇ। ਇਹ ਰੋਪੜ ਦੇ ਨੂਰਪੁਰ ਬੇਦੀ ਦਾ ਇਲਾਕਾ ਹੈ। ਤੇ ਖਾਲਸਾ ਰਾਜ ਦੀ ਹੱਦਬੰਦੀ ਵੀ ਇੱਥੋਂ ਤੱਕ ਸੀ।
ਇਹ ਜਿਹੜਾ ਗੇਟ ਦਿਖਿਆ ਸੀ ਜੀ ਹੁਣ, ਇਹ ਇੱਥੇ ਹੀ ਬਾਬਾ ਬੰਦਾ ਸਿੰਘ ਬਹਾਦਰ ਦੁਆਰਾ ਝੁਲਾਇਆ ਗਿਆ ਨਿਸ਼ਾਨ ਸਾਹਿਬ ਹੈ।
ਆਹ ਦੇਖੋ ਜੀ, ਇਹ ਸਾਡਾ ਕਿੰਨਾ ਸੋਹਣਾ।
ਦੇਖੋ ਜੀ, ਸਾਡਾ ਕਿੰਨਾ ਸੋਹਣਾ ਹਰਿਆ ਭਰਿਆ ਇਲਾਕਾ।